ਪੱਛਮੀ ਮੁਲਕਾਂ ਦੇ ਵਿੱਚ ਭਾਰਤੀ ਦਖਲਅੰਦਾਜ਼ੀ ਹੈ ਜਿਹੜੀ ਅ, ਅਮਰੀਕਾ ਅਤੇ ਕੈਨੇਡਾ ਦੇ ਜਿਹੜੀ ਸੋਵਰੇਨਟੀ ਨੂੰ ਇੱਕ ਤਰ੍ਹਾਂ ਦਾ ਚੈਲੰਜ ਆ ਅਤੇ ਇੱਥੋਂ ਦੇ ਲਾਅ ਐਨਫੋਰਸਮੈਂਟ ਨੂੰ ਮਜ਼ਾਕ ਕਰਨਾ, ਇੱਥੇ ਆ ਕੇ ਕਾਰਵਾਈਆਂ ਕਰਨੀਆਂ ਤੇ ਕਰਾਉਣੀਆਂ, ਇਸ ਦੇ ਬਾਰੇ ਸੀਸਿਸ ਕੈਨੇਡਾ ਦੀ ਜਿਹੜੀ ਖੁਫੀਆ ਏਜੰਸੀ ਆ ਉਹ ਅਤੇ ਅਮਰੀਕਾ ਦੀ ਐਫ ਬੀ ਆਈ ਕੋਲ ਮੈਂ ਕਹਿੰਦਾ ਕਿ ਬਹੁਤ ਜ਼ਿਆਦਾ ਸਬੂਤ ਇਕੱਠੇ ਹੋ ਚੁੱਕੇ ਨੇ। ਸੋ ਇਹ ਜਾਪਦਾ ਨਹੀਂ ਐਸੇ ਤਰ੍ਹਾਂ ਹੋਏਗਾ ਕਿ ਕੈਨੇਡਾ ਦੇ ਵਿੱਚ ਮੋਦੀ ਦੀ ਬਕਾਇਦਾ ਤੌਰ ਦੇ ਉੱਤੇ ਜਿਹੜੀ ਹੈ ਪੁੱਛਗਿੱਛ ਹੋਏਗੀ ਇਸ ਸਾਰੇ ਮਾਮਲੇ ਨੂੰ ਲੈ ਕੇ। ਭਾਈ ਹਰਦੀਪ ਸਿੰਘ ਨਿੱਝਰ ਦੇ ਮਾਮਲੇ ਨੂੰ ਲੈ ਕੇ ਤਾਂ ਹੋਣੀ ਹੋਣੀ ਹੈ, ਬਾਕੀ ਦੀਆਂ ਜਿਹੜੀਆਂ ਕ੍ਰਾਈਮ ਦੀਆਂ ਘਟਨਾਵਾਂ ਨੇ ਉਸ ਸੰਬੰਧ ਦੇ ਵਿੱਚ ਵੀ ਬਕਾਇਦਾ ਤੌਰ ਦੇ ਉੱਤੇ ਜਿਹੜਾ ਹੈ ਉਹ ਅ, ਜਵਾਬ ਤਲਬੀ ਕੀਤੀ ਜਾ ਸਕਦੀ ਹੈ। ਸੋ ਉਸ ਦੇ ਬਾਰੇ ਜੇ ਮੋਦੀ ਹਾਂ ਕਰਦੇ ਨੇ ਅ, ਆਪਣੀ ਹਿੱਸੇਦਾਰੀ 'ਚ ਜਿਹੜੀਆਂ ਇਹ ਸਾਰੀਆਂ ਘਟਨਾਵਾਂ ਹੋਈਆਂ ਨੇ, ਤਾਂ ਵੀ ਫਸਦੇ ਨੇ, ਅਤੇ ਜੇ ਨਾ ਕਰਦੇ ਨੇ, ਇਹ ਕਹਿੰਦੇ ਨੇ ਕਿ ਹਾਂ ਅ, ਅਸੀਂ ਸ਼ਾਮਲ ਤਾਂ ਨਹੀਂ ਪਰ ਇਹਨਾਂ ਘਟਨਾਵਾਂ ਬਾਰੇ ਅਸੀਂ ਜਾਂਚ ਪੜਤਾਲ ਕਰਾਂਗੇ ਜਾਂ ਤੁਹਾਡੇ ਨਾਲ ਸਹਿਯੋਗ ਕਰਾਂਗੇ। ਸੋ ਦੋਵੇਂ ਪਾਸੇ ਹੀ ਮੋਦੀ ਨੇ ਮੋਦੀ ਜਿਹੜਾ ਹੈ ਉਹ ਫਸਿਆ ਹੋਇਆ ਇਸ ਵੇਲੇ। ਮੋਦੀ ਫਸਿਆ ਹੋਇਆ ਤਾਂ ਅਸੀਂ ਕਹਾਂਗੇ ਕਿ ਇੰਡੀਆ ਫਸਿਆ ਹੋਇਆ ਜਾਂ ਇੰਡੀਅਨ ਸਿਸਟਮ ਫਸਿਆ ਹੋਇਆ।